ਅਰਵਿੰਦ ਜੀ ਬੈਠੇ ਕਹਿ ਰਹੇ ਸੀ, ਯਾਰ, कितनी गर्मी में लोग बाहर खड़े हैं। ਕਹਿੰਦੇ ਜੋ ਅੰਦਰ ਬੈਠੇ ਨੇ ਉਹ ਤਾਂ ਫੇਰ ਵੀ ਥੋੜ੍ਹੀ ਛਾਂ ਹੈ, ਉਹ ਜਿਹੜੇ ਧੁੱਪੇ ਖੜ੍ਹੇ ਨੇ ਉਹਨਾਂ ਦਾ ਦੇਣਾ ਕਿੱਦਾਂ ਦਿਆਂਗੇ, ਉਹਨਾਂ ਦਾ ਕਰਜ਼ਾ ਕਿਵੇਂ ਮੋੜਾਂਗੇ? ਮੈਂ ਕਿਹਾ ਸੀ, ਅਰਵਿੰਦ ਜੀ, ਇਹਦੇ 'ਚ ਕਰਜ਼ੇ ਸਾਰੇ ਹੀ ਆਪਾਂ ਮੋੜ ਦੇਣੇ ਉਹਨਾਂ ਦੇ। ਉਹ ਵੀ ਤਾਂ ਹੀ ਖੜ੍ਹੇ ਨੇ। ਉਹਨਾਂ ਨੂੰ, ਪੰਜਾਬ ਦੇ ਕਿਸਾਨਾਂ ਨੂੰ ਔਰ ਪੂਰੇ ਹਿੰਦੁਸਤਾਨ ਨੂੰ ਜੇ ਅੱਜ ਇੱਕੋ ਪਾਰਟੀ ਤੋਂ ਉਮੀਦ ਬਚੀ ਆ ਤੇ ਉਹ ਹੈ ਆਮ ਆਦਮੀ ਪਾਰਟੀ। ਤੇ ਜੇ ਕਿਸੇ ਆਦਮੀ ਤੋਂ, ਕਿਸੇ ਇੱਕ ਸ਼ਖਸ ਤੋਂ ਅੱਜ ਉਮੀਦ ਬਾਕੀ ਬਚੀ ਹੈ ਤੇ ਉਹ ਹੈ Arvind Kejriwal. ਸੋ ਦੋਸਤੋ, ਮੇਰੇ ਬਜ਼ੁਰਗੋ, ਮੇਰੀਓ ਭੈਣੋ, ਮੇਰੀਓ ਮਾਤਾਓ, ਮੇਰੇ ਛੋਟੇ ਵੀਰੋ, ਅੱਜ ਪੰਜਾਬ ਦੇ ਵਿੱਚ ਆਹ ਕ੍ਰਾਂਤੀ, ਆਹ ਇਨਕਲਾਬ ਵੇਖ ਕੇ ਮੌਜੂਦਾ ਸਰਕਾਰਾਂ ਬੌਖਲਾ ਗਈਆਂ, ਘਬਰਾ ਗਈਆਂ। ਉਹਨਾਂ ਦੀ ਜਾਨ ਮੁੱਠੀ 'ਚ ਆਈ ਹੋਈ ਹੈ ਵੀ ਸਾਡੇ ਨਾਲ ਕੀ ਬਣਨਾ 3 ਮਹੀਨੇ ਬਾਅਦ। ਸੈਂਟਰ ਦੀਆਂ ਹਕੂਮਤਾਂ ਥਿੜਕ ਗਈਆਂ। ਸੈਂਟਰ ਹਕੂਮਤ ਦਾ ਅੱਜ ਸਾਹ ਸੁੱਕਾ ਪਿਆ ਕਿ ਜੇ ਇਸ ਬੰਦੇ ਨੇ ਪੰਜਾਬ ਤੋਂ ਇਹ ਕ੍ਰਾਂਤੀ ਸ਼ੁਰੂ ਕਰਤੀ ਤੇ ਇਸ ਕ੍ਰਾਂਤੀ ਨੂੰ ਹਿੰਦੁਸਤਾਨ 'ਚੋਂ ਅਸੀਂ ਰੋਕ ਨਹੀਂ ਪਾਵਾਂਗੇ। ਉਹ ਡਰ, ਉਹ ਖੌਫ ਅੱਜ ਕੀ ਕੰਮ ਕਰਵਾ ਰਿਹਾ? ਸਾਡੇ ਲੀਡਰਾਂ ਦੇ ਖਿਲਾਫ ਬੁਲਵਾ ਰਿਹਾ। Akali ਭਾਜਪਾ ਦੇ ਲੀਡਰਾਂ ਦਾ, ਜਿੱਥੇ ਜਿੱਥੇ ਇਹਨਾਂ ਦਾ ਆਪਣਾ ਮੀਡੀਆ ਹੈ, ਉਹਨਾਂ ਸਾਰਿਆਂ ਦਾ ਜ਼ੋਰ ਲੱਗਾ ਹੋਇਆ ਹੈ। ਕਾਂਗਰਸ ਵੀ ਵਿੱਚੇ ਨਾਲ ਰਲ ਗਈ। ਕੈਪਟਨ ਸਾਹਿਬ ਵੀ ਕਹਿੰਦੇ, ਜੇ ਤਾਏ ਦੀ ਧੀ ਚੱਲੀ ਤੇ ਮੈਂ ਕਿਉਂ ਰਵਾਂ ਕੱਲੀ? ਉਹ ਵੀ ਵਿੱਚੇ ਹੀ ਵੜ ਗਏ। ਕੈਪਟਨ ਸਾਹਿਬ ਨੂੰ ਤਾਂ ਵੈਸੇ ਇਹਨਾਂ ਮੁੱਦਿਆਂ 'ਚ ਨਹੀਂ ਆਉਣਾ ਚਾਹੀਦਾ, ਕਿਉਂਕਿ ਕੈਪਟਨ ਸਾਹਿਬ ਜਦੋਂ ਕਿਸਾਨੀ ਦੀ ਗੱਲ ਕਰਦੇ, ਮੇਰਾ ਹਾਸਾ ਨਿਕਲ ਜਾਂਦਾ। ਉਹ ਕੈਪਟਨ ਸਾਹਿਬ ਨੂੰ ਚੈਲੰਜ ਕਰਕੇ ਪੁੱਛ ਲਓ, ਕਦੀ ਖੇਤ 'ਚ ਜਾ ਕੇ ਗੰਨਾ ਭੰਨਿਆ ਉਹਨਾਂ ਨੂੰ? ਇਹਨਾਂ ਦੇ ਬੱਚਿਆਂ ਨੂੰ ਇਹ ਨਹੀਂ ਪਤਾ ਹੋਣਾ ਬਤਾਊਂ ਜ਼ਮੀਨ ਤੇ ਲੱਗਦੇ ਕਿ ਉੱਪਰ ਲੱਗਦੇ ਆ। ਇਹਨਾਂ ਨੂੰ ਇਹ ਨਹੀਂ ਪਤਾ ਕਿ ਕਿਸਾਨ ਕਿਸ ਹਾਲਤ ਦੇ ਵਿੱਚ ਕਿਸਾਨੀ ਦੇ ਗੰਦੇ ਦੌਰ ਚੋਂ ਲੰਘ ਰਿਹਾ। ਪਰ ਕਿਸਾਨੀ ਦੀ ਗੱਲ ਜ਼ਬਾਨੀ ਕਰਨੀ ਬਹੁਤ ਮਾੜੀ ਗੱਲ ਹੈ। ਜਾਂ ਤਾਂ ਕਿਸਾਨ ਦੇ ਨਾਲ ਖੇਤਾਂ 'ਚ ਉਤਰੋ, ਜ਼ਮੀਨ ਤੇ ਉਤਰੋ, ਉਹਦੀ ਜ਼ਿੰਦਗੀ ਨੂੰ ਦੇਖੋ, ਫੇਰ ਬੋਲੋ। ਪਰ ਕੈਪਟਨ ਸਾਹਿਬ ਤੇ ਕਾਂਗਰਸ ਇੱਕ ਥਾਂ ਤੇ ਇਹ ਪ੍ਰਣ ਕਰਕੇ ਜੁੜ ਗਏ akali dal ਭਾਜਪਾ ਦੇ ਨਾਲ ਕਿ ਆਪਸ ਵਿੱਚ ਤਾਂ ਵਾਰੀਆਂ ਬੰਨ੍ਹੀਆਂ ਠੀਕ ਹੈ, ਪਰ ਜੇ ਤੀਜੀ ਪਾਰਟੀ, ਜੇ ਆ ਇਨਕਲਾਬ ਸਾਹਮਣੇ ਆ ਗਿਆ, ਫੇਰ ਇਹ 50 ਸਾਲ ਨਹੀਂ ਨੇੜੇ ਲੱਗਣ ਦਿੰਦੇ ਕਿਸੇ ਨੂੰ। ਅੱਜ ਰਲ ਕੇ ਤੁਹਾਨੂੰ ਭੜਕਾਇਆ ਜਾਂਦਾ, ਤੁਹਾਨੂੰ ਗੁੰਮਰਾਹ ਕੀਤਾ ਜਾਂਦਾ ਕਿ ਇਹਨਾਂ ਦੇ ਕੁਝ ਵਲੰਟੀਅਰ ਇਹਨਾਂ ਨੂੰ ਛੱਡ ਕੇ ਭੱਜ ਗਏ। ਦੋਸਤੋ, ਉਹ ਵਲੰਟੀਅਰ ਇਹਨਾਂ ਪਾਰਟੀਆਂ ਵੱਲੋਂ 6-6 ਮਹੀਨੇ, ਸਾਲ-ਸਾਲ, 2-2 ਸਾਲ ਪਹਿਲਾਂ ਸਾਡੇ 'ਚ ਵਾੜੇ ਹੀ ਤਾਂ ਗਏ ਸੀ ਕਿ ਨੇੜੇ ਜਾ ਕੇ ਇਦਾਂ ਦੀਆਂ ਹਰਕਤਾਂ ਕਰਾਂਗੇ, ਇਹਨਾਂ ਨੂੰ ਕਮਜ਼ੋਰ ਕਰਾਂਗੇ।
ਜਾਂ ਉਹ ਲੋਕ ਸਨ। ਮੈਨੂੰ ਆਪਣੇ ਵਲੰਟੀਅਰ, ਇੱਕ ਇੱਕ ਵਲੰਟੀਅਰ ਤੇ ਮਾਣ ਹੈ, ਮੈਨੂੰ ਆਮ ਆਦਮੀ ਪਾਰਟੀ ਦੇ ਇੱਕ ਇੱਕ ਵਰਕਰ ਤੇ ਮਾਣ ਹੈ। ਜੇ ਤੁਸੀਂ ਸਾਡੇ ਦਿਲੋਂ ਵਲੰਟੀਅਰ ਵਰਕਰ ਨਾ ਹੁੰਦੇ, ਅਸੀਂ ਵੀ ਤੁਹਾਡੇ ਨਾਲ ਦੇ ਵਲੰਟੀਅਰ ਤੇ ਵਰਕਰ ਹਾਂ। ਜਾਓ, ਦੁਨੀਆ ਦੀ ਕੋਈ ਤਾਕਤ, 4 ਵੱਜ ਚੱਲੇ ਆ, 12 ਵਜੇ ਦੇ ਆ ਕੇ ਧੁੱਪੇ ਖੜੇ ਹੋ। ਇਹਨਾਂ ਪਾਰਟੀਆਂ 'ਚ ਕਿਸੇ 'ਚ ਤਾਕਤ ਹੁੰਦੀ, ਤੁਹਾਨੂੰ 4-5 ਘੰਟੇ ਏਦਾਂ ਖੜਾ ਕਰਕੇ ਵਿਖਾਤੇ ਧੁੱਪੇ ਦੇ। ਇਹ ਤਾਂ ਤੁਹਾਨੂੰ ਜਿੰਨਾ ਪ੍ਰਣਾਮ ਕੀਤਾ ਜਾਵੇ ਓਨਾ ਘੱਟ ਹੈ। ਤੁਸੀਂ ਸਾਡੀ ਤਾਕਤ ਹੋ। ਅੱਜ ਤੁਸੀਂ ਦੱਸ ਦਿਓ, ਆਹ ਜਿਹੜੇ ਵਲੰਟੀਅਰ ਖੜੇ ਨੇ, ਇਹ ਸੱਚੇ ਨੇ ਕਿ ਜਿਹੜੇ 70, 80, 50, 100, 150 ਜਿਨ੍ਹਾਂ ਦੀਆਂ ਖਬਰਾਂ ਲੱਗਦੀਆਂ ਨੇ ਛੱਡ ਕੇ ਭੱਜ ਗਏ, ਉਹਨਾਂ 'ਚ ਤਾਕਤ ਜ਼ਿਆਦਾ ਕਿ ਤੁਹਾਡੇ 'ਚ ਤਾਕਤ ਜ਼ਿਆਦਾ? ਆਹ ਤਾਕਤ ਬੈਠੀ ਹੈ ਸਾਡੀ। ਸੋ ਕੁਝ ਤਾਂ ਵਾੜੇ ਗਏ ਸੀ, ਕੁਝ ਵੜੇ ਇਸ ਕਰਕੇ ਸੀ ਕਿ ਨਵੀਂ ਨਵੀਂ ਪਾਰਟੀ ਬਣੀ ਹੈ, ਇਹਨਾਂ ਨੂੰ ਤੇ ਬੰਦੇ ਹੀ ਨਹੀਂ ਲੱਭਣੇ ਖੜੇ ਕਰਨ ਵਾਸਤੇ, ਇਹਨਾਂ ਕੋਲ ਤਾਕਤ ਹੀ ਨਹੀਂ ਹੋਣੀ, ਸਾਡੇ ਪੈਰ ਫੜਨਗੇ, ਸਾਡੀਆਂ ਮਿੰਨਤਾਂ ਕਰਨਗੇ ਕਿ ਤੁਸੀਂ ਖੜੇ ਹੋ ਜਾਓ। ਪਰ ਜਦੋਂ ਸਾਡੀ ਪਾਰਟੀ ਦੀ ਤਾਕਤ, ਸਟਰੈਂਥ ਵੇਖੀ, ਅੱਜ ਉਹਨਾਂ ਨੇ ਭੱਜਣ ਲੱਗਿਆ ਮਿੰਟ ਨਹੀਂ ਲਾਇਆ। ਮੈਂ ਇੱਕ ਗੱਲ ਦੱਸਾਂਗਾ, ਜਦੋਂ ਕੋਈ ਦਰਖਤ ਵੱਡਾ ਹੋ ਰਿਹਾ ਹੁੰਦਾ ਹੈ, ਜਦੋਂ ਕੋਈ ਦਰਖਤ ਉੱਚਾ ਜਾ ਰਿਹਾ ਹੁੰਦਾ ਹੈ, ਉਹਦੇ ਕੁਝ ਪੱਤੇ ਜਿਹੜੇ ਦਰਖਤ ਦੇ ਕੰਮ ਦੇ ਨਹੀਂ ਹੁੰਦੇ, ਉਹ ਆਪੇ ਹੀ ਝੜ ਜਾਂਦੇ ਨੇ ਤੇ ਕੁਝ ਟਾਹਣੀਆਂ ਛਿਟੀਆਂ ਮਾਲੀ ਨੂੰ ਝਾੜਨੀਆਂ ਪੈਂਦੀਆਂ ਤਾਂ ਕਿ ਦਰਖਤ ਹੋਰ ਉੱਚਾ ਜਾਵੇ। ਸੋ ਕੂੜ ਪ੍ਰਚਾਰ ਤੋਂ ਨਹੀਂ ਘਬਰਾਣਾ ਦੋਸਤੋ। ਸਾਡੇ ਖਿਲਾਫ ਅਜੇ ਤਾਂ ਸ਼ੁਰੂਆਤ ਹੈ। ਜਿੱਦਾਂ Arvind Kejriwal ਸਾਹਿਬ ਨੇ ਦੱਸਿਆ ਸੀ ਕਿ 63 ਯਾਨੀ ਕਿ 63 ਸੀਡੀਆਂ Akali ਭਾਜਪਾ ਸਰਕਾਰ ਵੱਲੋਂ ਤੁਹਾਡੇ ਸਾਡੇ ਖਿਲਾਫ ਤਿਆਰ ਕਰਾਈਆਂ ਜਾ ਚੁੱਕੀਆਂ, ਜਿਹੜੀਆਂ ਹੌਲੀ ਹੌਲੀ ਬਾਹਰ ਆਉਣਗੀਆਂ। ਸਾਡੇ ਕੁਝ ਕੱਢੇ ਤੇ ਕੁਝ ਛੱਡੇ ਲੋਕਾਂ ਤੋਂ ਬਿਆਨ ਦਵਾਏ ਜਾਣਗੇ, ਜਿਹੜੇ ਤੁਹਾਡਾ ਮਨੋਬਲ ਗਿਰਾਉਣ ਦੀ ਕੋਸ਼ਿਸ਼ ਕਰਨਗੇ। ਪਰ ਸਾਥੀਓ, ਇਨਕਲਾਬ ਦਾ ਵੇਲਾ ਹੈ। ਇਹ ਜੋ ਮੀਡੀਆ, ਮੋਬਾਈਲ, ਜੋ ਵੀਡੀਓ, ਜੋ ਆਡੀਓ ਆਉਂਦੇ ਨੇ, ਅੱਜ ਦੁਨੀਆ ਚੰਨ ਤੇ ਪਹੁੰਚ ਗਈ ਹੈ, ਸਾਇੰਸ ਇੰਨੀ ਤਰੱਕੀ ਕਰ ਗਈ ਹੈ, ਜਿਹਦਾ ਮਰਜ਼ੀ, ਜਿੱਦਾਂ ਦਾ ਮਰਜ਼ੀ ਵੀਡੀਓ, ਜਿੱਦਾਂ ਦਾ ਮਰਜ਼ੀ ਆਡੀਓ ਬਣਾ ਲਓ, ਪਰ ਜਨਤਾ ਨੂੰ ਬੇਵਕੂਫ ਬਣਾਉਣਾ ਅੱਜ ਦੀ ਡੇਟ 'ਚ ਪੋਸੀਬਲ ਨਹੀਂ। ਸੋ ਬੜਾ ਕੂੜ ਪ੍ਰਚਾਰ ਸੁਣਨ ਨੂੰ ਤੁਹਾਨੂੰ ਮਿਲੇਗਾ, ਕਿਸੇ ਦੀ ਗੱਲ ਤੋਂ ਪ੍ਰਭਾਵਿਤ ਨਹੀਂ ਹੋਣਾ, ਕਿਸੇ ਤੇ ਇਸ ਤਰ੍ਹਾਂ ਦਾ ਯਕੀਨ ਨਹੀਂ ਕਰਨਾ ਕਿ ਜਿਹਦੇ ਤੇ ਤੁਹਾਨੂੰ ਲੱਗੇ ਕਿ ਸਾਡੀ ਪਾਰਟੀ ਕਿਸੇ ਗੱਲ ਤੋਂ ਊਣੀ ਹੈ, ਕਿਸੇ ਗੱਲੋਂ ਕਮੀ ਹੈ। ਜਦੋਂ ਮਨ ਦੇ ਵਿੱਚ ਕੋਈ ਸਵਾਲ ਪੈਦਾ ਹੋਵੇ, ਇੱਕ ਚਿਹਰਾ Arvind Kejriwal ਦਾ ਆਪਣੀਆਂ ਅੱਖਾਂ ਅੱਗੇ ਲਿਆ ਕੇ ਅੱਖਾਂ ਬੰਦ ਕਰਕੇ ਪੁੱਛਿਓ ਕਿ ਅਸੀਂ ਇਸ ਬੰਦੇ ਦੇ ਨਾਲ ਹਾਂ ਕਿ ਨਹੀਂ ਹਾਂ। ਜਦ ਤੱਕ ਅਸੀਂ ਇਹਦੇ ਨਾਲ ਹਾਂ, ਤੁਹਾਡਾ ਵਿਸ਼ਵਾਸ ਵੀ ਪਾਰਟੀ ਦੇ ਨਾਲ ਹੋਣਾ ਚਾਹੀਦਾ ਹੈ। ਸੋ ਅੱਜ ਕਿਸਾਨੀ ਦੀ ਗੱਲ ਕਰਦੇ ਹਾਂ।
ਤੇ ਅੱਜ ਬਹੁਤ ਸਾਰੀਆਂ ਗੱਲਾਂ ਕੰਵਰ ਸੰਧੂ ਸਾਹਿਬ ਕਰ ਗਏ ਨੇ, ਮੈਂ ਤੇ ਮੋਟੀਆਂ ਮੋਟੀਆਂ ਇੱਕ ਦੋ ਗੱਲਾਂ ਸਿਰਫ ਤੁਹਾਡੇ ਨਾਲ ਕਰਾਂਗਾ। ਸਰ ਛੋਟੂ ਰਾਮ ਐਕਟ ਜਦੋਂ ਲਾਗੂ ਹੋ ਗਿਆ ਕਿਸਾਨੋ, ਜਿਹੜੇ ਕਿਸਾਨ 100 ਰੁਪਈਆ ਕਰਜ਼ਾ ਲੈ ਕੇ 5-500 ਰੁਪਈਆ ਵਿਆਜ ਦੇ ਬੈਠੇ ਆ, ਮੂਲ ਫੇਰ ਉੱਥੇ ਖੜਾ ਹੈ। ਅੱਜ ਉਹਨਾਂ ਨੂੰ ਮੈਂ ਦੱਸ ਦਿਆਂ, ਸਰ ਛੋਟੂ ਰਾਮ ਐਕਟ ਕਹਿੰਦਾ ਕਿ ਜੇ 100 ਰੁਪਈਆ ਵਿਆਜ ਲੈ ਕੇ, 100 ਰੁਪਈਆ ਕਰਜ਼ਾ ਲੈ ਕੇ 100 ਰੁਪਈਆ ਵਿਆਜ ਦੇ ਬੈਠੇ ਹੋ, ਤੁਹਾਡਾ ਕਰਜ਼ਾ ਖਤਮ, ਕਿਸੇ ਨੂੰ ਕੋਈ ਪੈਸਾ ਮੋੜਨ ਦੀ ਲੋੜ ਨਹੀਂ। ਬੜੀ ਕਲੀਅਰ ਗੱਲ ਤੁਹਾਨੂੰ ਦੱਸ ਦੇਣਾ। ਬੈਂਕਾਂ ਦੇ ਕਰਜ਼ੇ ਬਾਰੇ ਦੱਸਿਆ ਗਿਆ ਹੈ ਕਿ ਬੈਂਕਾਂ ਦੇ ਕਰਜ਼ੇ, ਗਰੀਬ ਕਿਸਾਨ, ਉਹਨਾਂ ਦੇ ਸਾਰੇ ਕਰਜ਼ੇ ਮਾਫ ਕੀਤੇ ਜਾਣਗੇ ਔਰ ਜੋ ਸੇਂਧਾ ਕਿਸਾਨ ਹੈ, ਸਰਦਾ ਪੁੱਜਦਾ ਕਿਸਾਨ ਹੈ, ਉਹਦਾ ਵਿਆਜ ਮਾਫ ਕਰਾ ਕੇ, ਬੈਂਕਾਂ ਦੇ ਨਾਲ ਸੈਟਲਮੈਂਟ ਕਰਾ ਕੇ 2017 ਦੇ ਅੰਦਰ ਅੰਦਰ ਪੰਜਾਬ ਦੇ ਕਿਸਾਨ ਨੂੰ ਕਰਜ਼ਾ ਮੁਕਤ ਕੀਤਾ ਜਾਏਗਾ। ਸੋ ਇਹ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਤੁਸੀਂ ਸੁਣ ਚੁੱਕੇ ਹੋ, ਜ਼ਿਆਦਾ ਰਿਪੀਟ ਨਾ ਵੀ ਕਰੀਏ। ਇੱਕ ਗੱਲ ਕਰਾਂਗਾ ਕਿ ਅੱਜ ਕਿਸਾਨ ਨੂੰ ਮੁਆਵਜ਼ੇ ਦੇ ਨਾਂ ਤੇ ਮਜ਼ਾਕ ਕੀਤਾ ਜਾਂਦਾ ਹੈ। 250-250 ਦੇ ਚੈੱਕ, 2-200 ਦੇ, 350 ਦੇ, 1200 ਦਾ ਚੈੱਕ, 1800 ਦਾ ਚੈੱਕ ਵੀ ਦਿੱਤਾ ਜਾਂਦਾ ਹੈ। ਸਾਡੀ ਪਾਰਟੀ ਹੋਂਦ ਵਿੱਚ ਆਉਂਦਿਆਂ ਹੀ ਜੇ ਬਦਕਿਸਮਤੀ ਨਾਲ ਕਿਸੇ ਕਿਸਾਨ ਦਾ ਕੋਈ ਨੁਕਸਾਨ ਹੁੰਦਾ ਫਸਲ ਦਾ, 20,000 ਰੁਪਈਆ ਪਰ ਏਕੜ ਮੁਆਵਜ਼ਾ ਦਿੱਤਾ ਜਾਏਗਾ ਦਿੱਲੀ ਦੀ ਤਰਜ਼ ਤੇ, ਕਿਉਂਕਿ ਇਹ ਮੁਆਵਜ਼ਾ ਦਿੱਲੀ 'ਚ ਅਸੀਂ ਆਲਰੇਡੀ ਦੇ ਰਹੇ ਹਾਂ। ਸੋ ਇਹ ਛੋਟੀਆਂ ਛੋਟੀਆਂ ਗੱਲਾਂ ਨੇ, ਮੈਂ ਜ਼ਿਆਦਾ ਰਿਪੀਟ ਨਹੀਂ ਕਰਾਂਗਾ। SYL ਦੇ ਉੱਤੇ ਤੁਸੀਂ ਸੁਣ ਲਿਆ ਕਿ ਜਿਹੜੇ ਕਿਸਾਨਾਂ ਤੋਂ ਜ਼ਮੀਨ ਲਈ ਗਈ ਸੀ ਪੰਜਾਬ ਦੇ ਪਾਣੀਆਂ ਦੀ ਰਾਖੀ ਕਰਨ ਵਾਸਤੇ, ਉਹ ਜ਼ਮੀਨ ਵਾਪਸ ਕਿਸਾਨਾਂ ਦੇ ਨਾਂ ਤੇ ਕੀਤੀ ਜਾਏਗੀ। ਇੱਕ ਤੇ ਜ਼ਮੀਨ ਵਾਪਸ, ਉੱਤੋਂ ਪੰਜਾਬ ਦਾ ਪਾਣੀ ਪੰਜਾਬ ਕੋਲ, ਪਾਣੀ ਦੀ ਰੱਖਿਆ ਕਰਾਂਗੇ। ਸੋ ਬਹੁਤ ਸਾਰੀਆਂ ਐਸੀਆਂ ਗੱਲਾਂ ਨੇ ਜਿਹੜੀਆਂ ਤੁਸੀਂ ਸੁਣ ਲਈਆਂ। ਗਰੀਬ ਕਿਸਾਨ ਦਾ ਬੱਚਾ ਅਗਰ ਪੜ੍ਹਨਾ ਚਾਹੁੰਦਾ ਤਾਂ ਉਸ ਕਿਸਾਨ ਦੇ ਬੱਚੇ ਨੂੰ, ਉਸ ਖੇਤ ਮਜ਼ਦੂਰ ਦੇ ਬੱਚੇ ਨੂੰ 10 ਲੱਖ ਰੁਪਈਆ ਬਿਨਾਂ ਕਿਸੇ ਵਿਆਜ ਤੋਂ ਪੜ੍ਹਾਈ ਵਾਸਤੇ ਕਰਜ਼ਾ ਦਿੱਤਾ ਜਾਏਗਾ। ਦਲਿਤ ਤੇ ਪਛੜੇ ਲੋਕਾਂ ਦੇ ਕਰਜ਼ੇ ਵੀ ਕਿਸਾਨ ਤੇ ਖੇਤ ਮਜ਼ਦੂਰ ਵਾਂਗੂ, ਛੋਟੇ ਗਰੀਬ ਕਿਸਾਨ ਵਾਂਗੂ ਮਾਫ ਕੀਤੇ ਜਾਣਗੇ। ਉਸ ਤੋਂ ਬਾਅਦ ਜੇ ਗੱਲ ਕਰੀਏ ਬੁਢਾਪਾ ਪੈਨਸ਼ਨ ਦੀ, ਜੋ 500 ਰੁਪਈਆ ਦੇ ਕੇ ਇੱਕ ਬਜ਼ੁਰਗ ਦੇ ਨਾਲ ਮੈਂ ਸਮਝਦਾ ਮਜ਼ਾਕ ਕਰਨ ਵਾਲੀ ਗੱਲ ਹੈ। ਅੱਜ ਜਦੋਂ ਸਾਡੀ ਸਰਕਾਰ ਹੋਂਦ ਵਿੱਚ ਆਉਂਦੀ ਹੈ, ਉਸੇ ਬੁਢਾਪਾ ਪੈਨਸ਼ਨ ਨੂੰ ਵਧਾ ਕੇ 2000 ਰੁਪਈਆ ਕੀਤਾ ਜਾਏਗਾ। ਔਰ ਇੱਕ ਵੱਡਾ ਮੁੱਦਾ ਜਿਹੜਾ ਸੜਕਾਂ ਤੇ ਅਸੀਂ ਰੋਜ਼ ਫੇਸ ਕਰਦੇ ਹਾਂ, ਇੱਕ ਪਰਿਵਾਰ ਆਪਣੇ ਘਰੋਂ ਨਿਕਲਦਾ ਹੈ, ਨਵੀਂ ਕਾਰ, ਪੁਰਾਣੀ ਕਾਰ, ਸਕੂਟਰ, ਮੋਟਰਸਾਈਕਲ, ਜੋ ਵੀ ਸਾਡੇ ਕੋਲ ਹੈ, ਅਚਾਨਕ ਸੜਕ ਦੇ ਉੱਤੇ ਇੱਕ ਆਵਾਰਾ ਪਸ਼ੂ ਆ ਜਾਂਦਾ ਹੈ। ਉਸ ਪਸ਼ੂ ਦੇ ਵਿੱਚ ਸਾਡੀ ਗੱਡੀ ਵੱਜਦੀ ਹੈ, ਉਹ ਪਸ਼ੂ ਤੇ ਭਾਵੇਂ ਬਚ ਜਾਏ, ਇੱਕ ਪਰਿਵਾਰ ਦੇ ਪੰਜ ਪੰਜ ਸੱਤ ਸੱਤ ਜੀ ਮਰ ਜਾਂਦੇ ਆ ਮੌਕੇ ਤੇ। ਇਹ ਕਿਹਦਾ ਫਰਜ਼ ਬਣਦਾ ਹੈ? ਪਸ਼ੂ ਦਾ ਕੋਈ ਕਸੂਰ ਨਹੀਂ, ਉਹ ਪਸ਼ੂ ਹੈ, ਜਾਨਵਰ ਹੈ। ਅਸੀਂ ਤੇ ਇਨਸਾਨ ਹਾਂ, ਅਸੀਂ ਤੇ ਇਹਨਾਂ ਚੀਜ਼ਾਂ ਨੂੰ ਸਮਝਦੇ ਹਾਂ। ਸਾਡੀ ਸਰਕਾਰ ਆਉਂਦੀ ਹੈ 2017 ਦੇ ਵਿੱਚ ਤੇ ਇਹਨਾਂ ਆਵਾਰਾ ਪਸ਼ੂਆਂ ਨੂੰ ਸਾਂਭ ਸੰਭਾਲ ਲਈ, ਇਹਨਾਂ ਨੂੰ ਕੰਟਰੋਲ ਕਰਨ ਲਈ ਪੁਖਤਾ ਇੰਤਜ਼ਾਮ ਕੀਤੇ ਜਾਣਗੇ ਤਾਂ ਕਿ ਪਸ਼ੂਆਂ ਦੀ ਸੰਭਾਲ ਵੀ ਹੋਵੇ ਤੇ ਯਾਤਾਯਾਤ ਯਾਨੀ ਸੜਕ ਟ੍ਰੈਫਿਕ ਵੀ ਨਿਰਵਿਘਨ ਚੱਲੇ ਔਰ ਜ਼ਿੰਦਗੀਆਂ ਦਾ ਬਚਾਅ ਹੋਵੇ। ਸੋ ਇਹ ਤੇ ਕਿਸਾਨੀ ਦੀ ਗੱਲ ਕਰ ਰਿਹਾ। ਅੱਜ ਨੌਜਵਾਨ ਜੋ ਨਸ਼ੇ ਦੇ ਵਿੱਚ ਗਲਤਾਨ ਹੈ, ਸਾਡੀ ਪਾਰਟੀ ਹੋਂਦ ਵਿੱਚ ਆਉਂਦਿਆਂ ਹੀ ਇੱਕ ਲੋਕਾਂ ਨੂੰ ਇਹ ਵੀ ਲੱਗਦਾ ਹੈ ਕਿ ਨਸ਼ੇ ਖਤਮ ਕਰ ਦੇਣੇ ਆ ਇਹ ਸਰਕਾਰ ਨੇ। ਇਹ ਤਾਂ ਤੁਹਾਨੂੰ ਯਕੀਨ ਹੋ ਚੁੱਕਾ ਹੈ, ਤੁਹਾਨੂੰ ਪਤਾ ਹੈ ਕਿ ਨਸ਼ੇ ਦੇ ਵਪਾਰੀ ਆਉਂਦਿਆਂ ਹੀ ਸਾਡੀ ਸਰਕਾਰ ਨੇ ਅੰਦਰ ਕਰਨੇ ਆ। ਇਹ ਤੁਸੀਂ 100 ਵਾਰੀ ਸੁਣ ਬੈਠੇ ਆ ਸਾਡੇ ਕੋਲੋਂ। ਪਰ ਸਾਡੇ ਜਿਹੜੇ ਬੱਚੇ ਨਸ਼ੇ ਕਰ ਰਹੇ ਨੇ, ਉਹਨਾਂ ਦਾ ਕੋਈ ਕਸੂਰ ਨਹੀਂ, ਉਹਨਾਂ ਨੂੰ ਨਸ਼ੇ ਤੇ ਲਾਇਆ ਗਿਆ। ਉਹ ਤੁਹਾਡੇ ਘਰਾਂ ਦੇ ਬੱਚੇ ਨੇ, ਉਹ ਵੀ ਵਾਪਸ ਲੈ ਕੇ ਆਉਣੇ ਨੇ। ਸਾਡੀ ਸਰਕਾਰ ਉਹਨਾਂ ਨੂੰ ਰੀਹੈਬਿਲਿਟੇਸ਼ਨ ਸੈਂਟਰ ਦੇ ਵਿੱਚ ਭੇਜ ਕੇ ਉਹਨਾਂ ਨੂੰ ਨਸ਼ਾ ਰਹਿਤ ਕਰਕੇ ਵਾਪਸ ਮੇਨ ਸਟ੍ਰੀਮ ਦੇ ਵਿੱਚ ਲੈ ਕੇ ਆਏਗੀ। ਤੇ ਜਿਵੇਂ ਅਸੀਂ ਦੱਸਿਆ ਸੀ ਕਿ 25 ਲੱਖ ਰੁਜ਼ਗਾਰ ਦੇ ਮੌਕੇ ਪੈਦਾ ਕਰਾਂਗੇ ਪੰਜਾਬ 'ਚ, ਤਾਂ ਕਿ ਨੌਜਵਾਨ ਰੁਜ਼ਗਾਰ ਤੇ ਲੱਗਣ। ਜਿਹੜੇ ਅੱਜ ਮਾਂ ਦੇ ਭਾਂਡੇ ਵੇਚ ਕੇ, ਗਹਿਣੇ ਵੇਚ ਕੇ ਨਸ਼ੇ ਕਰਦੇ ਨੇ, ਅੱਜ ਉਹ ਆਪਣੀ ਮਾਂ ਨੂੰ ਵਾਪਸ ਗਹਿਣੇ ਪਾਉਣ ਦੇ ਵਿਚਾਰੇ ਲਾਇਕ ਹੋ ਜਾਣ, ਆਪਣੇ ਪਿਓ ਦੀ ਸੇਵਾ ਕਰਨ ਦੇ ਲਾਇਕ ਹੋ ਜਾਣ। ਇਸ ਤਰ੍ਹਾਂ ਦੇ ਬਣਾਵਾਂਗੇ ਪੰਜਾਬ ਦੇ ਨੌਜਵਾਨ। ਔਰ ਲਾਸਟ ਤੇ ਇਹ ਹਕੂਮਤਾਂ ਤੁਹਾਨੂੰ ਡਰਾ ਰਹੀਆਂ ਨੇ, ਤੁਹਾਡੇ ਰਾਹ 'ਚ ਬੈਰੀਅਰ ਲਾਤੇ, ਬੱਸਾਂ ਵਾਲਿਆਂ ਨੂੰ ਨੋਟਿਸ ਕੱਢ ਦਿੱਤੇ ਕਿ ਬੱਸਾਂ ਲੈ ਕੇ ਗਏ ਤੇ ਤੁਹਾਡੀ ਸ਼ਾਮਤ ਆ ਜਾਏਗੀ। ਜਿਹੜੇ ਸਕੂਲਾਂ ਨਾਲ ਬੱਸਾਂ ਚਲਾਉਂਦੇ ਨੇ, ਉਹਨਾਂ ਨੂੰ ਨੋਟਿਸ ਕੱਢ ਕੇ ਮੀਟਿੰਗਾਂ ਰੱਖ ਲਈਆਂ 11 ਵਜੇ ਦੀਆਂ। ਪਰ ਮੈਂ ਪੁੱਛਣਾ ਚਾਹੁੰਦਾ, ਅੱਜ ਜਿੰਨੇ ਆ ਗਏ ਨੇ ਪੰਜਾਬ 'ਚੋਂ, ਪੈਦਲ ਚੱਲ ਕੇ ਆ ਗਏ ਨੇ? ਉਹ ਜਿਹੜੇ ਨਹੀਂ ਡਰਦੇ, ਉਹ ਨਹੀਂ ਡਰਦੇ। ਮੈਂ ਇਹ ਜ਼ਰੂਰ ਕਹਿਣਾ ਚਾਹਾਂਗਾ ਕਿ खिलाफ हैं तो होने दो, जान थोड़ी है। ਇਹ ਰਾਹਤ ਇੰਦੌਰੀ ਸਾਹਿਬ ਦੀਆਂ ਲਾਈਨਾਂ ਨੇ, खिलाफ हैं तो होने दो।
जान थोड़ी है, ये सब धुआं धुआं है, कोई आसमान थोड़ी है। ਮਜ਼ੇਦਾਰ ਗੱਲ ਹੈ, ਧਿਆਨ ਨਾਲ ਸੁਣਿਓ। जो आज ਸਾਹਿਬੇ ਮਸਨਦ ਹੈ, ਜੋ ਅੱਜ ਮਾਲਕ ਨੇ, ਜਿਨ੍ਹਾਂ ਦਾ ਅੱਜ ਸਿੱਕਾ ਚੱਲਦਾ ਹੈ, जो आज ਸਾਹਿਬੇ ਮਸਨਦ हैं, वो कल नहीं होंगे। अरे किराएदार है, कोई जाती मकान थोड़ी है। ਔਰ ਇੱਕ ਗੱਲ ਲਾਸਟ ਤੇ ਕਹਾਂਗਾ, ਜਿਹੜੇ ਆਪਣੇ ਆਪ ਨੂੰ ਮਾਲਕ ਸਮਝਦੇ ਨੇ, ਸਰਤਾਜ ਸਮਝਦੇ ਨੇ, ਬਾਦਸ਼ਾਹ ਸਮਝਦੇ ਨੇ, ਉਹਨਾਂ ਨੂੰ ਕਹਾਂਗਾ कि सबका खून है शामिल इस जमीन की मिट्टी में, सबका खून है शामिल इस जमीन की मिट्टी में, ये किसी के बाप का हिंदुस्तान थोड़ी है। ਇਹ ਹਿੰਦੁਸਤਾਨ ਕਿਸੇ ਦੇ ਬਾਪ ਦਾ ਨਹੀਂ, ਪੰਜਾਬ ਕਿਸੇ ਦਾ ਨਹੀਂ, ਪੰਜਾਬ ਸਾਡਾ, ਹਿੰਦੁਸਤਾਨ ਸਾਡਾ। ਅਸੀਂ ਪਹਿਲੋਂ ਪੰਜਾਬ ਵਾਪਸ ਲੈਣਾ, ਫਿਰ ਹਿੰਦੁਸਤਾਨ ਵਾਪਸ ਲੈਣਾ। ਔਰ ਮੈਂ ਅੱਜ ਦੇ ਇਸ ਕਿਸਾਨ ਮੈਨੀਫੈਸਟੋ ਦੇ ਵਿੱਚ ਹਜ਼ਾਰਾਂ ਲੱਖਾਂ ਦੀ ਗਿਣਤੀ ਦੇ ਵਿੱਚ, ਭਾਜੀ ਇੱਥੋਂ ਤੱਕ ਨਜ਼ਰ ਆ ਰਹੇ ਹੋ ਤੁਸੀਂ, ਔਰ ਪਿੱਛੇ ਤੱਕ ਦੇਖੋ ਅਰਵਿੰਦ ਜੀ, ਜੋ ਲੋਕ ਨਜ਼ਰ ਵੀ ਨਹੀਂ ਆ ਰਹੇ, LED ਤੋਂ ਪਿੱਛੇ ਵੀ ਹਜ਼ਾਰਾਂ ਲੋਕ ਖੜੇ ਨੇ, ਇੰਨੇ ਇੰਨੇ ਨਜ਼ਰ ਆ ਰਹੇ ਆ। ਤੁਸੀਂ ਵੀ ਸਾਡੇ ਨਾਲ ਹੋ ਦੋਸਤੋ, ਜੋ ਪਿੱਛੇ ਖੜੇ, ਬਹੁਤ ਦੂਰ ਖੜੇ ਨੇ ਸਾਡੇ ਵਾਸਤੇ, ਉਹਨਾਂ ਨੂੰ ਵੀ ਸਾਡਾ ਸਲਾਮ ਹੈ, ਸਾਡਾ ਪ੍ਰਣਾਮ ਹੈ। ਮੈਂ ਨਤਮਸਤਕ ਹੁੰਨਾ ਤੁਹਾਨੂੰ ਸਾਰਿਆਂ ਨੂੰ ਕਿ ਤੁਸੀਂ ਅੱਜ ਕਰਾਰਾ ਜਵਾਬ ਦਿੱਤਾ ਉਹਨਾਂ ਲੋਕਾਂ ਨੂੰ ਜਿਹੜੇ ਕਹਿ ਰਹੇ ਸੀ ਝਾੜੂ ਤਾਂ ਤੀਲਾ ਤੀਲਾ ਹੋ ਗਿਆ, ਜਿਹੜੇ ਕਹਿ ਰਹੇ ਸੀ ਝਾੜੂ ਖਿੱਲਰ ਗਿਆ, ਉਹਨਾਂ ਨੂੰ ਕਿਹਾ ਆ ਪਿਆ ਜੇ ਝਾੜੂ, ਆ ਕੇ ਇਕੱਠਾ ਕਰ ਲਓ ਜੇ ਕਰ ਹੁੰਦਾ ਤਾਂ। ਔਰ ਇੱਕ ਗੱਲ ਹੋਰ ਦੱਸਦੇ ਹਾਂ, ਜੋ ਆਮ ਆਦਮੀ ਪਾਰਟੀ ਨੇ, ਸਾਡੇ ਨੈਸ਼ਨਲ ਕਨਵੀਨਰ ਨੇ ਸਾਡੇ ਵਲੰਟੀਅਰ ਦੇ ਵਿੱਚ ਤਾਕਤ ਭਰ ਦਿੱਤੀ ਹੈ ਨਾ, ਝਾੜੂ ਦੀ ਗੱਲ ਛੱਡੋ, ਇੱਕ ਇੱਕ ਤੀਲਾ ਹੀ ਕਾਫੀ ਹੈ ਤੁਹਾਡੇ ਵਾਸਤੇ। ਕਿਉਂਕਿ ਕਹਿੰਦੇ ਆ ਨਾ, ਡੁੱਬਦੇ ਨੂੰ ਤਿਨਕੇ ਦਾ ਸਹਾਰਾ, ਤੇ ਅਸੀਂ ਤੀਲਾ ਵੀ ਹੋ ਗਏ ਤਾਂ ਵੀ ਸਹਾਰਾ। ਪਰ ਆਹ ਤਾਂ ਤੁਸੀਂ ਦੱਸ ਦਿੱਤਾ ਕਿ ਜਿੱਡਾ ਪੰਜਾਬ 'ਚ ਝਾੜੂ ਸੀਗਾ, ਆਹ ਤਾਂ 100 ਝਾੜੂ ਇਕੱਠਾ ਹੋ ਕੇ ਵੀ ਨਹੀਂ ਐਡਾ ਬਣਦਾ। ਸੋ ਬਹੁਤ ਬਹੁਤ ਮਿਹਰਬਾਨੀ, ਤੁਹਾਡੇ ਜਜ਼ਬੇ ਨੂੰ ਪ੍ਰਣਾਮ ਔਰ ਕਿਸਾਨ ਦੀ ਕਿਸਾਨੀ ਨੂੰ ਸਜਦਾ ਤੇ ਉਸ ਮਾਲਕ ਅੱਗੇ ਇੱਕ ਲਾਸਟ ਤੇ ਅਰਜ਼ੋਈ, ਸੱਚਿਆ ਪਾਤਸ਼ਾਹ ਵਾਹਿਗੁਰੂ ਸਾਨੂੰ ਇੰਨੀ ਤਾਕਤ ਬਖਸ਼ੀਂ ਕਿ ਅਸੀਂ ਹੋਰ ਕੁਝ ਵੀ ਨਾ ਭਾਵੇਂ ਕਰ ਸਕੀਏ, ਪਰ ਸਾਡੇ ਚਿੱਟੀਆਂ ਦਾੜ੍ਹੀਆਂ ਵਾਲੇ ਇਹਨਾਂ ਬਾਬਿਆਂ ਦੇ, ਇਹਨਾਂ ਕਿਸਾਨਾਂ ਦੇ ਚਿਹਰੇ ਦੇ ਉੱਤੇ ਮੁਸਕਰਾਹਟ ਵਾਪਸ ਲਿਆ ਸਕੀਏ, ਇਹਨਾਂ ਨੂੰ ਹੱਸਦੇ ਵੇਖ ਸਕੀਏ ਤੇ ਨਿੰਮੋ ਝੁਣੋ ਹੋਇਆ ਕਿਸਾਨ ਮੇਰੇ ਮਾਮੇ, ਮੇਰੇ ਮਾਸੜ ਅੱਜ ਵੀ ਕਿਸਾਨੀ ਕਰ ਰਹੇ ਨੇ। ਮੈਨੂੰ ਉਹਨਾਂ ਦੇ ਚਿਹਰੇ ਅੱਖਾਂ ਅੱਗੇ ਆਉਂਦੇ ਨੇ। ਮੇਰਾ ਦਿਲ ਕਰਦਾ ਕਿ ਸਾਡੇ ਕਿਸਾਨ ਇੱਕ ਦਿਨ ਫੇਰ ਆਵੇ ਜੋ ਮੁੱਛ ਤੇ ਹੱਥ ਫੇਰ ਕੇ ਕਹਿਣ, ਮੈਂ ਹਾਂ ਪੰਜਾਬ ਦਾ ਕਿਸਾਨ। ਸੋ ਮੈਂ ਲਾਸਟ ਤੇ ਇੰਨੀ ਬੇਨਤੀ ਕਰਦਾ ਦੋਸਤੋ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਈਏ ਔਰ ਇਹਨਾਂ ਲੋਟੂ ਤਾਕਤਾਂ ਨੂੰ, Akali ਭਾਜਪਾ ਸਰਕਾਰ ਨੂੰ ਪੰਜਾਬ ਦੇ ਵਿੱਚੋਂ ਭਜਾਈਏ। ਬਹੁਤ ਬਹੁਤ ਮਿਹਰਬਾਨੀ, ਸ਼ੁਕਰੀਆ। ਲਾਸਟ ਤੇ ਇੱਕ ਨਾਰਾ ਬੁਲੰਦ ਕਰਾਂਗੇ Arvind Kejriwal ਦੇ ਨਾਂ ਤੇ ਕਿ ਕੇਜਰੀਵਾਲ ਕੇਜਰੀਵਾਲ, ਸਾਰਾ ਪੰਜਾਬ ਤੇਰੇ ਨਾਲ। ਕੇਜਰੀਵਾਲ ਕੇਜਰੀਵਾਲ।